ਜੀ।
ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਦਾ ਪ੍ਰਧਾਨ ਮੰਤਰੀ, ਉਹਨਾਂ ਦਾ ਸੀਐਮ ਅੱਜ ਤੱਕ ਪ੍ਰਧਾਨ ਮੰਤਰੀ ਦੇ ਅਗੇਂਸਟ ਜਾਂ ਬੀਜੇਪੀ ਦੇ ਅਗੇਂਸਟ ਇੱਕ ਵਰਡ ਦੱਸ ਦਿਓ ਕਿ ਬੋਲਣ ਹੈਗਾ ਤੇ ਪ੍ਰਧਾਨ ਮੰਤਰੀ ਦੀ ਈਡੀ ਦਾ ਡਰ ਉਹਨਾਂ ਨੂੰ ਹੈਗਾ, ਪ੍ਰਧਾਨ ਮੰਤਰੀ ਦੀ ਮਨੀ ਲਾਂਡਰਿੰਗ ਦਾ।
ਜੀ। ਜੀ। ਤੁਹਾਡੇ ਵੱਲੋਂ ਇਲਜ਼ਾਮ ਲਗਾਇਆ ਜਾਂਦਾ ਕਿ ਭ੍ਰਿਸ਼ਟਾਚਾਰ ਆਮ ਆਦਮੀ ਪਾਰਟੀ ਵਿੱਚ ਖਤਮ ਨਹੀਂ ਹੋਇਆ।
ਤੇ ਸਟੋਨ ਕ੍ਰਸ਼ਰ ਕਿਉਂ ਬਜੇ, ਕਿਉਂ ਨਹੀਂ ਚੱਲ ਰਹੀ ਇੰਡਸਟਰੀ, ਕਿਉਂ ਇਹ ਸਾਰੀਆਂ ਰੇਤੇ ਦੀਆਂ ਖੱਡਾਂ ਬੰਦ ਨੇ, ਕਿੱਥੇ ਰੇਤਾ ਦਾ ਰੇਟ ਪਹੁੰਚ ਗਿਆ, ਕਿੱਥੇ ਕ੍ਰਸ਼ਰ ਦਾ ਰੇਟ ਪਹੁੰਚ ਗਿਆ।
ਜੀ। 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 ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਸਾਰੇ ਉਮੀਦਵਾਰ ਆਪਣੇ ਆਪਣੇ ਜਿਹੜੀ ਹੈ ਕੈਂਡੀਡੇਟ ਵੱਖ-ਵੱਖ ਥਾਵਾਂ ਤੇ ਪਹੁੰਚ ਕੇ ਚੋਣ ਪ੍ਰਚਾਰ ਕਰ ਰਹੇ ਨੇ ਤੇ ਅੱਜ ਪਠਾਨਕੋਟ ਵਿੱਚ ਸੁੱਖੀ ਰੰਧਾਵਾ ਜੀ ਕਾਂਗਰਸ ਦੇ ਉਮੀਦਵਾਰ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਪਹੁੰਚੇ ਰਹੇ, ਉਹਨਾਂ ਨਾਲ ਖਾਸ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਹਮਦਰਦ ਜੀ। ਸੁੱਖੀ ਰੰਧਾਵਾ ਜੀ, ਤੁਸੀਂ ਦਿਨ ਰਾਤ ਮਿਹਨਤ ਕਰ ਰਹੇ ਹੋ, ਪ੍ਰਚਾਰ ਕਰ ਰਹੇ ਹੋ, ਕਿਵੇਂ ਦਾ ਰਿਸਪੌਂਸ ਵੇਖਣ ਨੂੰ ਮਿਲ ਰਿਹਾ ਤੁਹਾਨੂੰ?
ਦੇਖੋ, ਇਹ ਡਿਸਟ੍ਰਿਕਟ ਮੈਂ ਇਹਦਾ ਪ੍ਰੈਜ਼ੀਡੈਂਟ ਵੀ ਪਹਿਲਾਂ ਰਿਹਾ, ਕਿਉਂਕਿ ਜਦੋਂ ਗੁਰਦਾਸਪੁਰ ਪਠਾਨਕੋਟ ਇਕੱਠਾ ਸੀ ਮੈਂ ਉਦੋਂ ਡਿਸਟ੍ਰਿਕਟ ਕਾਂਗਰਸ ਪ੍ਰੈਜ਼ੀਡੈਂਟ ਸੀ। ਔਰ ਮੇਰੇ ਇੱਥੇ ਪੁਰਾਣੇ ਜਿਹੜੇ ਜਿੰਨੇ ਵੀ ਹੈਗੇ ਨੇ, ਤੇ ਚੌਧਰੀ ਰਾਮ ਸਿੰਘ ਹੋਣੀ ਹੁੰਦੇ ਸੀ, ਬਾਅਦ 'ਚ ਬਾਗੀ ਸਾਹਿਬ ਆਏ, ਇਹਨਾਂ ਦੇ ਪਿਤਾ ਜੀ ਆਏ, ਇਹਨਾਂ ਦੇ ਦਾਦਾ ਜੀ ਆਏ, ਜਿੰਨੇ ਵੀ ਕਾਂਗਰਸੀ ਸੀ ਪੁਰਾਣੇ, ਉਹਨਾਂ ਸਾਰਿਆਂ ਨਾਲ ਮੇਰਾ ਅੱਜ ਤੋਂ ਨਹੀਂ ਬਹੁਤ ਪੁਰਾਣਾ ਇਹ ਪਿਆਰ ਹੈ।
ਜੀ।
ਔਰ ਮੇਰੇ ਲਈ ਇਹ ਸ਼ਹਿਰ ਕੋਈ ਨਵਾਂ ਨਹੀਂ, ਇਹ ਉਹਨਾਂ ਲਈ ਨਵੇਂ ਹੁੰਦੇ ਨੇ। ਕਿ ਰਿਸਪੌਂਸ ਕੀ ਹੁੰਦਾ ਤੁਸੀਂ ਦੇਖਿਆ, ਤੁਸੀਂ ਨਾਲ ਹੀ ਫਿਰਦੇ, ਹਰ ਦੁਕਾਨ 'ਤੇ ਹਰ ਜਗ੍ਹਾ ਦੇ ਉੱਤੇ ਜਿਹੜਾ ਪਿਆਰ ਸਤਿਕਾਰ ਮਿਲ ਰਿਹਾ ਔਰ ਮੀਟਿੰਗਸ ਚੱਲ ਰਹੀਆਂ ਨੇ ਇਹ, ਔਰ ਮੈਂ ਨਿਸ਼ਚਿਤ ਤੌਰ 'ਤੇ ਆਪਾਂ ਜਿੱਤਾਂਗੇ।
ਜੀ। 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 ਜੀ ਰੰਧਾਵਾ ਸਾਹਿਬ, ਜਦੋਂ ਚੋਣਾਂ ਹੁੰਦੀਆਂ ਤੇ ਉਦੋਂ ਇੱਕ ਕੰਪੀਟੀਸ਼ਨ ਜਿਹੜਾ ਆ ਤੁਹਾਨੂੰ ਕਿਹਦੇ ਨਾਲ ਦੇਖਣ ਨੂੰ ਮਿਲ ਰਿਹਾ ਆ, ਬੀਜੇਪੀ ਜਾਂ ਅਕਾਲੀ ਦਲ ਜਾਂ ਆਮ ਆਦਮੀ?
ਮੇਰੀ ਗੱਲ ਸੁਣੋ, ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤਿੰਨੇ ਪਾਰਟੀਆਂ ਇਹਨਾਂ ਦੇ ਵਿੱਚ ਆਪਸ ਵਿੱਚ ਰਲੀਆਂ ਨੇ।
ਜੀ।
ਅਕਾਲੀ ਦਲ ਬੀਜੇਪੀ ਦਾ ਪਹਿਲਾਂ ਅਲਾਇੰਸ ਹੋਣ ਲੱਗਾ ਸੀ, ਪਤਾ ਨਹੀਂ ਕਿਉਂ ਰਹਿ ਗਿਆ।
ਜੀ।
ਉਹ ਦੋਵੇਂ ਪਹਿਲਾਂ ਆਪਸ ਵਿੱਚ ਕਲੀਅਰ ਕਰ ਲੈਣ ਕਿ ਉਹਨਾਂ ਦਾ ਕਿਹਦੇ ਨਾਲ ਹੈਗਾ।
ਜੀ। ਜੀ।
ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਦਾ ਪ੍ਰਧਾਨ ਮੰਤਰੀ, ਉਹਨਾਂ ਦਾ ਸੀਐਮ ਅੱਜ ਤੱਕ ਪ੍ਰਧਾਨ ਮੰਤਰੀ ਦੇ ਅਗੇਂਸਟ ਜਾਂ ਬੀਜੇਪੀ ਦੇ ਅਗੇਂਸਟ ਇੱਕ ਵਰਡ ਦੱਸ ਦਿਓ ਕਿ ਬੋਲਣ।
ਜੀ। ਜੀ।
ਆਪਾਂ ਨੂੰ ਦੇਸ਼ ਦੀ ਏਕਤਾ ਅਖੰਡਤਾ ਦੀ ਗੱਲ ਕਰਨੀ ਹੈ, ਆਪ ਇਸ਼ੂ ਬੇਸਡ ਕਰਨੀ ਹੈ। ਅਸੀਂ ਪਠਾਨਕੋਟ ਗੁਰਦਾਸਪੁਰ ਬਾਰਡਰ ਡਿਸਟ੍ਰਿਕਟ ਦੀ ਗੱਲ ਕਰਨੀ ਹੈ, ਅਸੀਂ ਆਪਣੇ ਗੁਰਦਾਸਪੁਰ ਦੀ ਪਾਰਲੀਮੈਂਟ ਦੀ ਕਿਵੇਂ ਗੂੰਜ ਪਾਉਣੀ ਹੈ, ਕਿਵੇਂ ਗੁਰਦਾਸਪੁਰ ਦਾ ਉੱਥੇ ਨਾਂ ਉੱਚਾ ਕਰਨਾ, ਕਿਵੇਂ ਗੁਰਦਾਸਪੁਰ ਨੂੰ ਹਿੰਦੁਸਤਾਨ ਦੇ ਜਦੋਂ ਪਾਰਲੀਮੈਂਟ 'ਚ ਬੋਲਣਾ ਕਿ ਇਹੋ ਜਿਹੇ ਪਾਰਲੀਮੈਂਟ ਪਾਰਲੀਮੈਂਟੇਰੀਅਨ ਹੋਣਾ ਚਾਹੀਦਾ, ਪਾਰਲੀਮੈਂਟ ਮੈਂਬਰ ਹੋਣਾ ਚਾਹੀਦਾ ਜਿਹੜਾ ਜਾ ਕੇ ਬੋਲੇ, ਲਾਈਵ ਲੋਕ ਦੇਖਣ ਕਿ ਸਾਡਾ ਨੁਮਾਇੰਦਾ ਬੋਲ ਰਿਹਾ।
ਜੀ
ਜਿਨ੍ਹਾਂ ਨੇ ਇੱਕ ਦਿਨ ਵੀ ਜੁਆਇਨ ਨਹੀਂ ਕੀਤੀ ਪਾਰਲੀਮੈਂਟ ਔਰ ਗਏ ਵੀ ਨਹੀਂ, ਉਹਨਾਂ ਦਾ ਤੇ ਮੇਰੇ ਖਿਆਲ ਕਿ
ਜੀ। ਪਿਛਲੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਿਆਨ ਆਉਂਦਾ ਹੈ ਵੀ ਅਡਾਨੀਆਂ ਤੇ ਅੰਬਾਨੀਆਂ ਦੇ ਕੋਲੋਂ ਭਰ ਭਰ ਕੇ ਜਿਹੜੇ ਆਟੋ ਨੇ ਉਹ ਪੈਸੇ ਗਏ ਨੇ ਰਾਹੁਲ ਗਾਂਧੀ ਨੂੰ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹਦਾ ਮਤਲਬ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜਿਸ ਅੰਬਾਨੀ ਅਡਾਨੀ ਲਈ ਆਪਣਾ ਸਭ ਕੁਝ ਦਾਅ 'ਤੇ ਲਾ ਦਿੱਤਾ ਤੇ ਉਹਨਾਂ ਦੇ ਅਗੇਂਸਟ ਬੋਲ ਕੇ, ਇਹਦਾ ਮੇਰਾ ਮੇਰਾ ਖਿਆਲ ਹੈ ਕਿ ਉਹ ਆਪਣੀ ਘਬਰਾਹਟ ਨੂੰ ਜਿਹੜਾ ਲੋਕਾਂ 'ਚ ਲੈ ਕੇ ਜਾ ਰਿਹਾ ਕਿ ਮੇਰੇ ਨਾਲ ਨਹੀਂ ਗਏ ਅਡਾਨੀ ਅੰਬਾਨੀ, ਉਹ ਉਧਰ ਨੂੰ ਚਲੇ ਗਏ।
ਜੀ।
ਤੇ ਜਿੰਨਾ ਰਾਹੁਲ ਗਾਂਧੀ ਨੇ ਅਡਾਨੀ ਦੇ ਅਗੇਂਸਟ ਬੋਲੇ ਆ, ਤੁਸੀਂ ਸੋਚ ਸਕਦੇ ਹੋ ਕਿ ਉਧਰੋਂ ਕੋਈ ਚੀਜ਼ ਆਉਂਦੀ ਹੋਏਗੀ। ਡਰ ਨਾਲ ਕੁਝ ਨਹੀਂ ਹੁੰਦਾ। ਡਰ ਹੈਗਾ ਤੇ ਪ੍ਰਧਾਨ ਮੰਤਰੀ ਦੀ ਈਡੀ ਦਾ ਡਰ ਉਹਨਾਂ ਨੂੰ ਹੈਗਾ, ਪ੍ਰਧਾਨ ਮੰਤਰੀ ਦੀ ਮਨੀ ਲਾਂਡਰਿੰਗ ਦਾ ਡਰ ਹੈਗਾ ਉਹਨਾਂ ਨੂੰ, ਸੀਬੀਆਈ ਦਾ ਡਰ ਹੈਗਾ ਉਹਨਾਂ ਨੂੰ, ਇਨਕਮ ਟੈਕਸ ਦਾ। ਤੇ ਸਾਡਾ ਤੇ ਫਕੀਰ ਆਦਮੀ ਆ ਤੇ ਮੁੱਦਿਆਂ ਦੀ ਲੜਾਈ ਲੜਦਾ ਰਾਹੁਲ ਗਾਂਧੀ, ਇਧਰ ਉਧਰ ਭਟਕਾਉਂਦਾ ਨਹੀਂ, ਪੋਲੀਟੀਕਲ ਉਹ ਬੰਦ ਲੜਾਈ ਨਹੀਂ ਲੜਦਾ। ਉਹ ਇੱਕ ਦੇਸ਼ ਨੂੰ ਲੀਡਰਸ਼ਿਪ, ਇੱਕ ਦੇਸ਼ ਨੂੰ ਰੋਸ਼ਨੀ, ਦੇਸ਼ ਦੀ ਦੇਸ਼ ਦੀ ਏਕਤਾ, ਅਖੰਡਤਾ ਦੀ ਗੱਲ ਕਰਦਾ। ਉਹਦੇ ਇਸ਼ੂ ਬੇਸਡ ਅਸੀਂ ਇਲੈਕਸ਼ਨ ਲੜਾਏ।
ਇੰਡੀਆ ਗੱਠਜੋੜ ਦੀ ਜਿਹੜੀ ਸਹਾਇਕ ਪਾਰਟੀ ਆਮ ਆਦਮੀ ਪਾਰਟੀ, ਉਹਨਾਂ ਦੇ ਜਿਹੜੇ ਸੁਪਰੀਮੋ ਕਹੇ ਜਾਂਦੇ ਅਰਵਿੰਦ ਕੇਜਰੀਵਾਲ, ਉਹਨਾਂ ਦੀ ਰਿਹਾਈ ਹੋਈ ਹੈ ਕੱਲ੍ਹ ਨੂੰ। ਕਿਵੇਂ ਦੇਖਦੇ ਹੋ ਇਸ ਰਿਹਾਈ ਨੂੰ ਤੁਸੀਂ ਤੇ ਚੋਣਾਂ ਦੇ ਉੱਤੇ ਕੀ ਅਸਰ ਪਏਗਾ?
ਜਿਹੜਾ ਕਾਨੂੰਨ ਹੈ ਉਹਨੂੰ ਆਪਣਾ ਰਾਹ ਲੈਣਾ ਚਾਹੀਦਾ।
ਜੀ।
ਉਹਦੇ ਵਿੱਚ ਨਾ ਪਾਰਲੀਮੈਂਟ, ਨਾ ਸੁਪਰੀਮ ਕੋਰਟ ਤੇ ਨਾ ਹੀ ਕਿਸੇ ਗਵਰਨਮੈਂਟ ਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ ਕਿ ਜਿਹਦੇ 'ਚ ਸ਼ਰਮਿੰਦਗੀ ਉਠਾਉਣੀ ਪਵੇ।
ਜੀ।
ਇਹ ਦੋਵੇਂ ਪਾਰਟੀਆਂ ਹੀ ਪੰਜਾਬ ਦੇ ਵਿੱਚ ਵਿਜੀਲੈਂਸ ਨੂੰ ਡਟ ਕੇ ਇਹਨਾਂ ਨੇ ਨਜਾਇਜ਼ ਤਰੀਕੇ ਤੇ ਵਰਤਿਆ। ਉਹਨਾਂ ਨੇ ਈਡੀ ਨੂੰ, ਉਹਨਾਂ ਨੇ ਇਨਕਮ ਟੈਕਸ ਨੂੰ, ਉਹਨਾਂ ਨੇ ਸੀਬੀਆਈ ਨੂੰ ਉਹ ਵਰਤਿਆ। ਤੋ ਇਸ ਕਰਕੇ ਜਿਹੜਾ ਪੋਲੀਟੀਕਲ ਦੂਸਰਿਆਂ ਤੇ ਇੱਕ ਦੂਜੇ ਦੇ ਕਰਨ, ਇਹ ਦੋਨੇ ਗਲਤ। ਮੈਂ ਦੋਨਾਂ ਹੀ ਸਰਕਾਰਾਂ ਦੇ ਅਗੇਂਸਟ ਹੈ, ਪੰਜਾਬ ਗਵਰਨਮੈਂਟ ਦੇ, ਉਹਨਾਂ ਦੇ ਦਿੱਲੀ ਵਾਲੇ।
ਜੀ। ਜੀ, ਅ ਮੁੱਦੇ ਦੋ ਨੇ। ਇੱਕ ਤੇ ਕ੍ਰੈਸ਼ਰ ਇੰਡਸਟਰੀ ਜਿਹੜੀ ਹੈ ਉਹ ਬੰਦ ਹੋਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ, ਹਾਲਾਂਕਿ ਤੁਹਾਡੇ ਸਮੇਂ ਦੇ ਵਿੱਚ ਬਹੁਤ ਪ੍ਰਫੁੱਲਿਤ ਸੀ। ਦੂਸਰਾ, ਤੁਹਾਡੇ ਵੱਲੋਂ ਇਲਜ਼ਾਮ ਲਗਾਇਆ ਜਾਂਦਾ ਕਿ ਭ੍ਰਿਸ਼ਟਾਚਾਰ ਆਮ ਆਦਮੀ ਪਾਰਟੀ ਦੇ ਵਿੱਚ ਖਤਮ ਨਹੀਂ ਹੋਇਆ, ਸਗੋਂ ਤਹਿਸੀਲਾਂ ਦੇ ਵਿੱਚ ਇਹ ਭ੍ਰਿਸ਼ਟਾਚਾਰ ਚਰਮ ਸੀਮਾ ਤੇ। ਕੀ ਕਹੋਗੇ?
ਮੈਂ ਕਿਹਾ ਜੀ ਤੁਸੀਂ ਇਹਦੇ ਤੇ ਆ ਜਾਓ, ਤਹਿਸੀਲਾਂ 'ਚ ਤੋਂ ਬਾਅਦ ਚ ਆਵਾਂਗੇ ਕਿ ਸਟੋਨ ਕ੍ਰਸ਼ਰ ਕਿਉਂ ਬਜੇ, ਕਿਉਂ ਨਹੀਂ ਚੱਲ ਰਹੀ ਇੰਡਸਟਰੀ, ਕਿਉਂ ਇਹ ਸਾਰੀਆਂ ਰੇਤੇ ਦੀਆਂ ਖੱਡਾਂ ਬੰਦ ਨੇ, ਕਿੱਥੇ ਰੇਤਾ ਦਾ ਰੇਟ ਪਹੁੰਚ ਗਿਆ, ਕਿੱਥੇ ਕ੍ਰਸ਼ਰ ਦਾ ਰੇਟ ਪਹੁੰਚ ਗਿਆ।
ਜੀ। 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 ਜੀ।
ਇਹ ਜਿਹੜੇ ਕੱਟੜ ਇਮਾਨਦਾਰ ਸੀ, ਇਹਨਾਂ ਦੀ ਕੱਟੜਤਾ ਦਾ ਇੱਥੋਂ ਲੈ ਲਓ। ਰਜਿਸਟਰੀਆਂ ਬੰਦ, ਉੱਥੇ ਬੋਲੇ ਨੇ ਅੱਜ ਤੁਹਾਡੇ ਕੋਲੋਨਾਈਜ਼ਰ ਬਿਲਡਰਸ, ਉਹਨਾਂ ਨੇ ਕਿਹਾ ਕਿ ਕਿਵੇਂ ਸਾਡੇ ਜਿਹੜੇ ਸਾਹ ਬੰਦ ਕਰ ਦਿੱਤੇ ਗਏ ਨੇ।
ਰੀਅਲ ਸਟੇਟ
ਇਹ ਲੋਕ ਇਹ ਜਿਹੜਾ ਜਿਹੜਾ ਨਕਲੀ ਬਦਲਾਅ ਸੀ ਉਹਦਾ ਠੋਕ ਕੇ ਜਵਾਬ ਦਿੰਦੇ।
ਜੀ ਜੀ। ਮੁੱਦੇ ਸੁਖਜਿੰਦਰ ਸਿੰਘ ਰੰਧਾਵਾ ਦੇ ਕੀ ਹੋਣਗੇ ਜੇਕਰ ਉਹ ਜਿੱਤਦੇ ਨੇ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ? ਕੀ ਉਹ ਕੰਮ ਨੇ ਜਿਹੜੇ ਉਹ ਲੋਕਾਂ ਦੇ ਕਰਵਾਉਣਗੇ ਪਹਿਲ ਦੇ ਆਧਾਰ?
ਕਿਉਂਕਿ ਸਭ ਤੋਂ ਵੱਡੇ ਜੇ ਕੰਮ ਨੇ ਕਿ ਬਟਾਲਾ ਦੀ ਇੰਡਸਟਰੀ, ਤੁਹਾਡੀ ਇੱਥੋਂ ਦੀ ਇੰਡਸਟਰੀ, ਇੱਥੋਂ ਦਾ ਜਿਹੜੀ ਕ੍ਰੈਸ਼ਰ ਇੰਡਸਟਰੀ, ਇਹਦੇ ਇੱਥੇ ਸਕੂਲ, ਕਾਲਜ, ਯੂਨੀਵਰਸਿਟੀ ਔਰ ਹਸਪੀਟਲ, ਇਹ ਚੀਜ਼ਾਂ ਦੀਆਂ ਗੱਲਾਂ ਕੀਤੀਆਂ ਜਾਣਗੀਆਂ ਕਿ ਜੇ ਰਾਜਸਥਾਨ ਦੀ ਗਵਰਨਮੈਂਟ ਪੱਚੀ ਲੱਖ ਦਾ ਇਲਾਜ ਫ੍ਰੀ ਕਰਦੀ ਹੈ, ਕਿਉਂ ਨਹੀਂ ਪੂਰੇ ਹਿੰਦੁਸਤਾਨ 'ਚ ਲੋਕਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ?
ਜੀ, ਜੀ, ਜੀ ਜੀ, ਜੀ ਜੀ
ਕਿਉਂ ਕਿਸਾਨ ਦਾ ਬੁਰਾ ਹਾਲ ਕੀਤਾ?
ਜੀ।
ਕਿਉਂ ਕਿਸਾਨ ਦੇ ਦੂਜੇ ਦੁੱਗਣੀ ਇਨਕਮ ਕਰਦੀ? ਕਿਉਂ ਵਪਾਰੀ ਤੇ ਜਿਹੜੇ ਇੰਡਸਟਰੀਅਲਿਸਟ ਨੇ ਇਹਨਾਂ ਦੀ ਕਿਉਂ ਬੱਸ ਕਰਾ ਦਿੱਤੀ ਹੈ?
ਜੀ।
ਕਿਉਂ ਨਹੀਂ ਜਿਹੜਾ ਪਠਾਨਕੋਟ ਤੇ ਇੱਥੋਂ ਵਾਲਾ ਹਿਮਾਚਲ ਵਾਲਾ ਬਿਲਕੁਲ ਨਾਲ ਤੋਂ ਜਿਹੜੇ ਲੱਗਦੇ ਨੇ, ਉੱਥੇ ਕੰਢੇ ਤੇ ਲਾ ਦਿੱਤੀ ਹੈ। ਸਾਡੇ ਪੰਜਾਬ ਦੀ ਇੰਡਸਟਰੀ ਖਤਮ ਕਰ ਦਿੱਤੀ ਗਈ ਹੈ। ਉਹ ਇਨਸੈਂਟਿਵ ਇਹਨਾਂ ਬਾਰਡਰ ਡਿਸਟ੍ਰਿਕਟਾਂ 'ਚ ਬਹਾਲ ਕਰਾਵਾਂਗੇ।
ਜੀ, ਆਖਰੀ ਸਵਾਲ ਰੰਧਾਵਾ ਸਾਹਿਬ, ਅਕਸਰ ਕਈ ਲੀਡਰ ਦੇਖਣ ਨੂੰ ਮਿਲਦਾ ਵੀ ਜਦੋਂ ਵਿਧਾਨ ਸਭਾ ਤੋਂ ਉਹ ਲੋਕ ਸਭਾ ਦਾ ਰੁਖ ਕਰਦੇ ਨੇ, ਜੇਕਰ ਸੁਖਜਿੰਦਰ ਸਿੰਘ ਰੰਧਾਵਾ ਜਿੱਤਦੇ ਨੇ, ਕੀ ਉਹ ਦੁਬਾਰਾ ਦੋ ਹਜ਼ਾਰ ਸਤਾਈ ਦੀ ਚੋਣਾਂ ਵਿੱਚ ਵਿਧਾਨ ਸਭਾ ਦਾ ਰੁਖ ਕਰਨਗੇ ਜਾਂ ਅੱਗੇ ਨੂੰ ਵਧਣਗੇ?
ਵੇਖੋ, ਮੈਂ ਅੱਜ ਵੀ ਐਮਐਲਏ ਹਾਂ ਤੇ ਮੈਨੂੰ ਪਾਰਲੀਮੈਂਟ ਦੀ ਟਿਕਟ ਦਿੱਤੀ ਹੈ।
ਜੀ। ਜੀ।
ਪਾਰਟੀ ਦੇ ਹੁਕਮ ਮੁਤਾਬਕ ਮੈਂ ਚੱਲਦਾ, ਮੈਂ ਪਾਰਟੀ ਦੇ ਅਗੇਂਸਟ ਨਹੀਂ ਚੱਲਦਾ।
ਜੀ। ਜੀ।
ਮੈਂ ਇਹ ਨਹੀਂ ਸੋਚ ਲੈ ਕੇ ਆਇਆ ਤੇ ਮੈਂ ਮੁੱਖ ਮੰਤਰੀ ਬਣਨਾ, ਮੈਂ ਇਹ ਸੋਚ ਨਹੀਂ ਲੈ ਕੇ ਆਇਆ ਕਿ ਮੈਂ ਪਾਰਲੀਮੈਂਟ ਮੈਂਬਰ ਬਣਨਾ।
ਜੀ।
ਮੈਂ ਇਹ ਲੈ ਕੇ ਆਇਆ ਕਿ ਮੈਂ ਆਪਣੀ ਪਾਰਟੀ ਦਾ ਲੋਇਲਿਸਟ ਹਾਂ, ਮੈਂ ਆਪਣੀ ਪਾਰਟੀ ਨੂੰ ਸਮਰਪਿਤ ਹਾਂ।
ਜੀ। ਜੀ।
ਮੈਂ ਦੂਸਰੇ ਵਾਂਗੂ ਪਿੱਠ 'ਚ ਛੁਰਾ ਮਾਰ ਕੇ ਪਾਰਟੀ ਦੇ ਨਹੀਂ ਜਾ ਸਕਦਾ। ਇਹ ਮੇਰੀ ਪਾਰਟੀ ਸੀ।
ਧੰਨਵਾਦ ਸਰ, ਧੰਨਵਾਦ। ਸੋ ਦਰਸ਼ਕੋ, ਸਾਡੇ ਨਾਲ ਜੁੜੇ ਸਨ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਜੀ। ਸੋ ਇਸੇ ਤਰੀਕੇ ਨਾਲ ਫਿਰ ਕਿਸੇ ਖਾਸ ਸ਼ਖਸੀਅਤ ਨਾਲ ਤੁਹਾਡੇ ਨਾਲ ਮੁਲਾਕਾਤ ਕਰਾਵਾਂਗੇ। ਮੈਨੂੰ ਰਮਨਦੀਪ ਸਿੰਘ ਨੂੰ ਕੈਮਰਾਮੈਨ ਅਮਰਦੀਪ ਸਿੰਘ ਸੋਨੂ ਦੇ ਨਾਲ ਦਿਓ ਇਜਾਜ਼ਤ। ਦੇਖਦੇ ਰਹੋ ਹਮਦਰਦ ਟੀਵੀ।